ਕੁਲਫੀ ਖਾ ਲਓ ਕੁਲਫੀ, ਠੰਡੀ ਠੰਡੀ ਤਾਜ਼ਾ ਕੁਲਫੀ। ਕੁਲਫੀ ਵਾਲਾ ਬਾਈ ਲੈ ਕੇ ਚੱਲੇ ਆ ਆਪਾਂ ਆਪਣੀ ਲੇਬਰ ਕੋਲ, ਜਿਹੜੀ ਕਿ ਸਵੇਰ ਦਾ ਬਿਲਕੁਲ ਵੀ ਝੋਨਾ ਨਹੀਂ ਲੱਗ ਰਿਹਾ ਕਿਉਂਕਿ ਕਹਿੰਦੇ ਗਰਮੀ ਬਹੁਤ ਜ਼ਿਆਦਾ।
ਤੇ ਬਹੁਤ ਜ਼ਿਆਦਾ ਗਰਮੀ ਸੀ ਦੋਸਤੋ ਅੱਜ।
ਤੇ
ਝੋਨਾ ਉਹਨਾਂ ਤੋਂ ਮਤਲਬ ਕਿ ਅੱਗੇ 3 ਕਿੱਲੇ ਝੋਨਾ ਲਾਉਂਦੇ, ਅੱਜ ਉਹਨਾਂ ਤੋਂ ਕਿੱਲਾ ਝੋਨਾ ਹੀ ਨਹੀਂ ਲੱਗਿਆ। ਆ
ਕੁਲਫੀ ਖਵਾਉਂਦੇ ਆ ਠੰਡੀ ਠੰਡੀ।
ਠੰਡੀ ਠੰਡੀ ਕੁਲਫੀ ਖਵਾਉਣੇ ਲੇਬਰ ਨੂੰ ਲਾਈ।
ਹਾਂਜੀ, ਲਾਈਏ ਆਪਣੇ ਭੈਣਾਂ ਵਾਸਤੇ, ਭਰਾਵਾਂ ਵਾਸਤੇ, ਜਿਹੜੇ ਮਜ਼ਦੂਰ ਵੀਰ ਆਪਣੇ ਲਾ ਰਹੇ ਨੇ ਝੋਨਾ। ਤੇ ਬਹੁਤ ਹੀ ਜ਼ਿਆਦਾ ਗਰਮੀ ਹੈ, ਜਿਵੇਂ ਕਿ ਆਹ ਬੱਦਲਾਂ ਦੇ ਨਾਲ ਬੱਦਲਾਂ ਦਾ ਕਾਹ ਜਿਹਾ ਹੋਇਆ ਪਿਆ ਤੇ ਬਹੁਤ ਹੀ ਜ਼ਿਆਦਾ ਗਰਮੀ ਹੋਈ ਪਈ ਅੱਜ। ਚਲੋ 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 ਚਲੋ, ਆਰਾਮ ਨਾਲ ਬਹਿ ਕੇ ਖਾ ਲਓ।
ਆਰਾਮ ਨਾਲ ਬਹਿ ਕੇ ਖਾ ਲਓ, ਜਿੰਨੀ ਖਾਣੇ ਖਾ ਲਓ,
2 ਖਾਓ, 4 ਖਾਓ, 6 ਖਾਓ, ਜਿੰਨੀਆਂ ਮਰਜ਼ੀ ਖਾਓ, ਜਿੰਨੀਆਂ ਮਰਜ਼ੀ ਖਾ ਲਓ।
ਪਰ ਕੋਈ ਕਿੱਲਾ ਤਾਂ ਲਾ ਕੇ ਜਾਇਓ, ਨਹੀਂ ਤਾਂ ਆਪਣਾ ਰਿਕਾਰਡ ਹੀ ਨਹੀਂ ਬਣਨਾ, ਨਹੀਂ ਤਾਂ ਅੱਜ। ਹਾਂ,
ਤੇ ਕਾਗਜ਼ ਥੋੜੇ ਜਿਹੇ ਇਕੱਠੇ ਕਰ ਲਿਓ, ਆਹ ਲਿਫਾਫੇ 'ਚ ਪਾ ਦਿਓ ਕਾਗਜ਼, ਚੰਗਾ ਐਵੇਂ ਨਾ ਸਿੱਟਿਓ ਕਾਗਜ਼।
ਕਾਗਜ਼ ਇਕੱਠੇ ਕਰ ਦਿਓ,
ਹਾਂਜੀ, ਕਿਹੜੀ ਖਾਣੀ ਆ? ਖਾਣੀ
ਕੱਪ ਖਾ ਲਓ। ਜੇ ਕੱਪ ਲੈਣੇ ਕੱਪ ਲੈ ਲਓ ਸਾਰੇ, ਆਪਦੀ ਮਰਜ਼ੀ ਨਾਲ ਕੱਪ ਲੈ ਲਓ।
ਕਿਹੜੇ ਲੈਣੀ ਆ? ਲੈ ਲਓ।
ਹਾਂ,
ਕੱਪ ਲੈਣੇ ਆ ਤਾਂ ਕੱਪ ਲੈ ਲਓ। ਆ ਲੈਣੇ ਆ ਕਿਸੇ ਨੇ?
ਆਹ ਲੈ ਲਓ, ਹਾਂ ਲੈ ਲਓ, ਆਪ ਹੀ ਚੱਕ ਲਓ,
ਆ ਲਓ,
ਲੈ ਲਓ, ਲੈ ਲਓ, ਤੁਸੀਂ ਆਪ ਹੀ ਲੈ ਲਓ, ਮਤ ਸੰਗਣਾ ਕਾਹਦੇ ਵਾਸਤੇ।
ਚਮਚਾ ਬਾਈ ਦੇਊਗਾ। ਤੁਸੀਂ ਕਿਹੜੀ ਲੈਣੀ ਆ?
ਆਹ ਵੇਖੋ ਕੱਢੀਆਂ ਪਈਆਂ ਪਹਿਲੇ।
ਹਾਂ ਬਸ,
ਹੋ ਗਏ ਪੂਰੇ ਇੱਧਰ ਘਟੇ ਆ, ਤਿੰਨ ਜਾਣੇ ਅਜੇ ਰਹਿ ਗਏ ਆ।
ਹਾਂਜੀ,
12 ਪੂਰੇ ਕੱਢੇ ਆ। ਚਮਚ ਵਾਧੂ ਜਿੰਨੇ ਮਰਜ਼ੀ ਲਓ।
ਚਮਚਾ ਲਓ।
ਆ ਲਓ ਚਮਚ ਹੋਰ।
ਸੰਗਣ ਵਾਲੀ ਕਿਹੜੀ ਗੱਲ ਹੈ?
ਦੋਸਤੋ ਅਸੀਂ ਤਾਂ ਅੱਜ ਇੱਕ ਤੀਰ ਤੇ ਦੋ ਨਿਸ਼ਾਨੇ ਲਾਤੇ ਆ।
ਚਲ ਇੱਕ ਦੂਸਰੀ ਦੇ ਦਿਓ, ਖੋਏ ਵਾਲੀ।
ਤੇ ਉਧਰ ਬਾਈ ਵੀ ਗਰਮੀ 'ਚ ਖੜਾ ਸੀਗਾ ਕੁਲਫੀਆਂ ਵਾਲਾ, ਤੇ ਇੱਧਰ ਸਾਡੀ ਲੇਬਰ ਬਹੁਤ ਹੀ ਜ਼ਿਆਦਾ। ਇਹਨਾਂ ਨੂੰ ਅੱਜ ਪਹਿਲੇ 10 ਦਿਨ ਹੋ ਗਏ 15 ਲੱਗਿਆਂ ਨੂੰ। ਪਹਿਲੇ ਦਿਨ ਐਵੇਂ ਤਾਂ ਹੋਇਆ ਵੀ ਇਹਨਾਂ ਤੋਂ ਅੱਧਾ ਕਿੱਲਾ ਝੋਨਾ ਵੀ ਨਹੀਂ ਲੱਗਿਆ ਸਾਰੇ ਦਿਨ।
ਹੋਰ ਲੈ ਲਓ।
ਖੋਏ ਵਾਲੀ ਲੈਣੀ ਤਾਂ ਖੋਏ ਵਾਲੀ ਲੈ ਲਓ। ਚੱਲ ਕੱਢ ਦੇ ਫਿਰ, ਇਹਨਾਂ ਨੇ ਤਾਂ ਲੈ ਹੀ ਲੈਣੀ, ਲਿਆ ਜਿਹੜੀ ਕੱਢੇਂਗਾ ਖਵਾ ਦੇਂਗਾ। ਜਿਹੜਾ ਤੇਰੇ ਕੋਲ ਸਟਾਕ ਪਿਆ ਉਹ ਦੇ ਦੇ,
ਇਹ ਜੈਜ ਕਹਿੰਦਾ ਮੈਂ ਵੀ ਖਾਣੀ ਹੋਰ।
ਤੂੰ ਵੀ ਖਾ ਲਈ ਕੋਈ ਨਾ।
ਇੱਕ ਤੂੰ ਘਰੋਂ ਖਾਧੀ ਹੋਈ ਆ, ਇਹਦਾ ਵੀ ਦਾਜ ਚੰਗਾ ਲੱਗਿਆ।
ਇਹ ਘਰੋਂ ਖਾਧੀ, ਚੱਕ ਲਓ, ਚੱਕ ਲਓ, ਖਾ ਲਓ, ਖਾ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਲੇਬਰ ਨੇ ਸਾਡੀ ਨੇ ਮਤਲਬ ਕੁਲਫੀਆਂ ਖਾ ਲਈਆਂ ਤੇ ਹੁਣ ਠੰਡੀ ਹੋ ਕੇ ਲੇਬਰ ਝੋਨਾ ਲਾਊਗੀ।
ਬਿਲਕੁਲ ਜੀ,
ਤੇ ਅਸੀਂ ਦੋਸਤੋ ਇਹ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਕਰਦੇ ਨੇ, ਸਾਨੂੰ ਬਹੁਤ ਹੀ ਵਧੀਆ ਲੱਗਦਾ, ਸਾਡੇ ਦਿਲ ਨੂੰ ਸਕੂਨ ਮਿਲਦਾ। ਪਰ ਕੁਛ ਕੁ ਦੋਸਤ ਮਿੱਤਰ ਕਹਿ ਦਿੰਦੇ ਪਵਨ ਵੀ ਤੁਸੀਂ ਦਿਖਾਵਾ ਕਰਦੇ ਆ, ਤੇ ਪਰ ਸਾਡਾ ਮਕਸਦ ਇਹੀ ਹੁੰਦਾ ਵੀ ਸਾਨੂੰ ਦੇਖ ਕੇ ਸ਼ਾਇਦ ਹੋਰ ਵੀ ਇਹੋ ਜਿਹਾ ਦਿਖਾਵਾ ਹੋਰ ਵੀ ਲੋਕ ਕਰਨ ਤੇ ਕਿਸੇ ਦਾ ਭਲਾ ਹੋ ਸਕੇ।
ਹਾਂਜੀ,
ਤੇ ਹੁਣ ਬਾਈ ਧੁੱਪ 'ਚ ਖੜਾ ਸੀਗਾ, ਉਹਦੀ ਵੀ ਸੇਲ ਹੋ ਗਈ ਤੇ ਸਾਡੀ ਜਿਹੜੀ ਲੇਬਰ ਆ ਉਹ ਵੀ ਮਤਲਬ ਉਹ ਵੀ ਖੁਸ਼ ਹੋ ਗਏ ਤੇ ਸਾਨੂੰ ਵਧੀਆ ਲੱਗਦਾ।
ਉਹ ਵੀ ਖੁਸ਼ ਹੋ ਗਏ।
ਬਹੁਤ ਜਾਣਿਆਂ ਨੂੰ, ਹੋਰਾਂ ਨੂੰ ਵੀ ਬਹੁਤ ਵਧੀਆ ਲੱਗਦੀ ਹੈ ਇਹ ਚੀਜ਼, ਪਰ ਥੋੜ੍ਹੇ ਬਹੁਤ ਕਮੈਂਟ ਆ ਜਾਂਦੇ ਉਹਨਾਂ ਪਰਾਂ ਤੇ ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਦੇ।
ਹਾਂਜੀ, ਬਾਕੀ ਇਹਨਾਂ ਨੂੰ ਵੀ ਪੁੱਛ ਲਓ ਕਿਵੇਂ ਹੋਰ ਖਾਣੀ ਹੈ ਤਾਂ ਹੋਰ ਖਾ ਲਓ।
ਤੇ ਤੁਹਾਡੇ ਕੋਲ ਕੈਮਰਾ ਇੱਧਰ ਕਰਤਾ, ਹੋਰ ਕਿਸੇ ਨੇ ਖਾਣੀ ਵੇਖ ਲਓ, ਹਾਲੇ ਖਾ ਲਓ, ਖਾ ਲਓ। ਤੂੰ ਖਾਏਂਗਾ ਮੈਨੂੰ ਲੱਗਦਾ, ਆਹ ਕੁੜੀ ਖਾਊਗੀ ਲੱਗਦਾ।
ਉਹ ਖਾਊਗੀ। ਆ ਜਾ, ਆ ਜਾ, ਆ ਜਾ।
ਆ ਦੋ ਕੁੜੀਆਂ ਖਾ ਲੈਣੀਆਂ ਨਿੱਕੀਆਂ।
ਦੋ ਕੁੜੀਆਂ ਖਾ ਲੈਣਗੀਆਂ, ਖਾ ਲਓ, ਖਾ ਲਓ, ਆ ਜਾਓ, ਆ ਜਾਓ, ਆ ਜਾਓ। ਇਹਨਾਂ ਦੇ ਯਾਰ ਕੱਢ ਕੇ ਹੋਰ ਦੇ ਦੇ, ਕਿਹੜੀ ਖਾਣੀ?
ਹੋਰ ਤਰ੍ਹਾਂ ਦੀ ਖਾ ਲਓ ਹੁਣ।
ਚਾਕਲੇਟ ਦੇ ਦੇ ਜਿਹੜੀ ਦੇਣੀ ਦੇ ਦੇ ਇਹਨਾਂ ਨੂੰ, ਦਿਖਾ ਹੀ ਲੈਣੇ ਜਵਾਕ ਹੈਗੇ ਆ। ਦੇ ਲੈ ਲਓ, ਲੈ ਲਓ, ਲੈ ਲਓ, ਲੈ ਲਓ।
ਆ ਪਹਿਲਾਂ ਇਹਨਾਂ ਨੇ ਆਹ ਖਾਣੀ ਕਿ ਹੋਰ ਖਾਣੀ ਹੁਣ?
ਹੋਰ ਹੋਰ ਖਾ ਲਓ। ਕੱਪ ਦੇ ਦੇ ਯਾਰ ਇਹਨਾਂ ਨੂੰ, ਕੱਪ ਦੇ ਦੇ,
ਇਹਨਾਂ ਨੇ ਕੱਪ ਨਹੀਂ ਖਾਧਾ, ਇਹਨਾਂ ਨੂੰ ਕੱਪ ਦੇ ਦਿਓ।
ਕੱਪ ਦੇ ਦੇ ਇਹਨਾਂ ਨੂੰ। ਤੇ ਲਓ ਵੀ ਦੋਸਤੋ, ਹੁਣ ਅਸੀਂ ਹੈਲਪ ਕਰਨ ਲੱਗੇ ਆਂ
ਹੁਣ ਬਾਈ ਚੱਲਿਆ ਆਪਣੇ ਟਿਕਾਣੇ ਤੇ ਫਿਰ।
ਘਰੇ ਤੇ ਅਸੀਂ ਕਰਨ ਲੱਗੇ ਹੈਲਪ। ਜੈਸ਼ ਲਾ ਰਿਹਾ ਧੱਕਾ ਬੜਾ।
ਲਓ ਜੀ।
ਲਓ ਵੀ ਦੋਸਤੋ, ਹੁਣ ਅਸੀਂ ਕੁਲਫੀਆਂ ਦੀ ਸੇਵਾ ਲੈ ਕੇ ਤੇ ਅਸੀਂ ਚੱਲੇ ਆਂ ਘਰੇ।
ਹਾਂਜੀ, ਤੇ ਹੁਣ ਆਪਣੇ ਘਰੇ ਰਹਿੰਦੇ ਨੇ ਅਜੇ 4-5 ਮੈਂਬਰ ਤੇ ਬਾਈ ਕੁਲਫੀਆਂ ਲਾ ਰਿਹਾ ਪਿੱਛੇ, ਤੇ ਹੁਣ ਉਹਨਾਂ ਨੂੰ ਵੀ ਕੁਲਫੀਆਂ ਖਵਾਉਂਦੇ ਆ।
ਤੇ ਜੈਸ਼ ਉਧਰ ਕੈਮਰੇ ਦੇਖ ਕਿੱਡੀ ਸੋਹਣੀ ਵੀਡੀਓ ਬਣ ਰਹੀ ਹੈ। ਤੇ ਦੋਸਤੋ, ਬਹੁਤ ਵਧੀਆ ਲੱਗਦਾ ਐਵੇਂ ਦੀਆਂ ਕੋਈ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਕਰਕੇ।
ਹਾਂਜੀ,
ਤੇ thank you, ਤੁਹਾਡੀ ਸਪੋਰਟ ਹੀ ਚਾਹੀਦੀ ਸਾਨੂੰ।
ਬਿਲਕੁਲ ਜੀ।